ਕਿਸਾਨ ਜਥੇਬੰਦੀਆਂ ਨੂੰ ਭਾਰੀ ਬਰਸਾਤ ਦੇ ਕਾਰਨ ਕਾਫੀ ਨੁਕਸਾਨ ਹੋਇਆ ਹੈ ਤੇ ਜਿਸ ਤੋਂ ਬਾਅਦ ਹੁਣ akalidal ਫਿਰ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਨੂੰ ਲੈ ਕੇ ਬੰਟੀ ਰੋਮਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਫਿਰ ਤੋਂ ਪੰਜਾਬ ਸਰਕਾਰ ਤੇ ਪਲਟਵਾਰ ਹੋਏ ਨੇ ਅਤੇ ਉੱਥੇ ਹੀ ਬੰਟੀ ਰੋਮਾਣਾ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਪਹਿਲਾਂ ਭਰੋਸਾ ਦਿਵਾਇਆ ਜਾਂਦਾ, ਫਿਰ ਉਹਨਾਂ ਦਾ ਭਰੋਸਾ ਤੋੜ ਦਿੱਤਾ ਜਾਂਦਾ ਹੈ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੁਆਵਜ਼ਾ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਦੇਣਾ ਚਾਹੀਦਾ ਹੈ ਤੇ ਹੁਣ ਜਿਹੜੀ ਕਿ ਭਾਰੀ ਨੁਕਸਾਨ ਜਿਹੜਾ ਹੋਇਆ ਉਸ ਦੇ ਨਾਲ ਕਿਸਾਨ ਜਥੇਬੰਦੀਆਂ ਨੂੰ ਇੱਕ ਵਾਰ ਫਿਰ ਤੋਂ ਵੱਡਾ ਨੁਕਸਾਨ ਹੋਇਆ ਹੈ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਵੱਲੋਂ ਝੂਠੇ ਵਾਅਦੇ ਕੀਤੇ ਜਾ ਰਹੇ ਨੇ ਤੇ ਪਹਿਲਾਂ ਵਾਲਾ ਮੁਆਵਜ਼ਾ ਵੀ ਨਹੀਂ ਦਿੱਤਾ। ਤੇ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ akalidal ਨੇ ਪੰਜਾਬ ਸਰਕਾਰ ਨੂੰ ਲੈ ਕੇ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੰਟੀ ਰੋਮਾਣਾ ਦਾ ਹੋਰ ਕੀ ਕਹਿਣਾ।
ਪੰਦਰਾਂ ਪੰਦਰਾਂ ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਬੈਠਿਆਂ ਨੂੰ। ਸਾਡੇ ਹਲਕੇ 'ਚ ਕੀ ਸਾਰੇ ਪੰਜਾਬ 'ਚ ਹੀ ਇਹੀ ਸਮੱਸਿਆ ਹੈ। ਸੋ ਮੈਂ ਤਾਂ ਇਸ ਔਖੇ ਸਮੇਂ 'ਚ, ਦੁੱਖ ਦੀ ਘੜੀ 'ਚ, ਜਦੋਂ ਬੰਦੇ ਨੇ ਆਪਦੇ ਲਹੂ ਪਸੀਨੇ ਨਾਲ ਛੇ ਮਹੀਨੇ ਫਸਲ ਆਪਦੀ ਤਿਆਰ ਕਰਕੇ ਉਸ ਫਸਲ ਨੂੰ ਵੇਚਣ ਵਾਸਤੇ ਮੰਡੀ 'ਚ ਲਿਆਉਣੇ ਆ, ਉਹਦੇ 'ਚ ਵੀ ਦਿੱਕਤ ਆਉਂਦੀ ਹੈ। ਮੈਂ ਅੱਜ ਇਹਨਾਂ ਦੇ ਇਸ ਔਖੀ ਘੜੀ 'ਚ ਨਾਲ ਖੜਾ। ਪੰਦਰਾਂ ਪੰਦਰਾਂ ਦਿਨ ਹੋ ਗਏ ਮੰਡੀ 'ਚ ਫਸਲਾਂ ਆਈਆਂ ਨੂੰ ਤੇ ਹਜੇ ਤੱਕ ਮੰਡੀਆਂ 'ਚ ਕਿਸਾਨ ਰੁਲ ਰਿਹਾ, ਬੋਲੀ ਨਹੀਂ ਲੱਗ ਰਹੀ।
ਰੋਮਾਣਾ ਸਾਹਿਬ, ਇੱਕ ਕਿਸਾਨ ਮੰਡੀ 'ਚ ਬੈਠੂ ਕਿ ਤੂੜੀ ਬਣਾਊਗਾ? ਕਿਸਾਨ ਨੇ ਤੂੜੀ ਵੀ ਬਣਾਉਣੀ ਹੈ, ਕਿਸਾਨ ਤਾਂ ਮੰਡੀ 'ਚ ਬੈਠਾ ਤੂੜੀ ਖੇਤ
ਬਿਲਕੁਲ ਠੀਕ ਗੱਲ ਹੈ ਜੀ, ਮੈਂ ਉਹੀ ਗੱਲ ਤੇ ਆਉਣਾ। ਪੰਦਰਾਂ ਪੰਦਰਾਂ ਦਿਨ ਇੱਥੇ ਬੈਠਿਆਂ ਨੂੰ ਹੋ ਗਏ, ਮੰਡੀ 'ਚ ਫਸਲ ਆਪਦੀ ਸਾਂਭੇ ਬੈਠੇ, ਇੱਥੇ ਉਹਦੀ ਰਾਖੀ ਕਰੇ ਕਿ ਤੂੜੀ ਬਣਾਵੇ। ਰੋਜ਼ ਮੌਸਮ ਰੰਗ ਬਦਲਦਾ, ਬੋਲੀ ਲੱਗ ਨਹੀਂ ਰਹੀ, ਬਾਰਦਾਨਾ ਆ ਨਹੀਂ ਰਿਹਾ, ਸਰਕਾਰ ਸੁੱਤੀ ਪਈ ਹੈ, ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆ ਰਿਹਾ ਪੁੱਛਣ ਵਾਸਤੇ। ਤੇ ਇਸ ਸਰਕਾਰ ਦੇ ਬਿਆਨ ਕੀ ਹੁੰਦੇ ਸੀ ਆਮ ਆਦਮੀ ਪਾਰਟੀ ਦੇ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਇਹ ਹਾਲਾਤ ਵਧੀਆ ਇਹੋ ਜਿਹੇ ਬਣਾਵਾਂਗੇ ਕਿ ਫਸਲ ਮੰਡੀ 'ਚ ਆਇਆ ਬਾਅਦ 'ਚ ਕਰੂਗੀ ਤੇ ਕਿਸਾਨ ਨੂੰ ਪਹਿਲਾਂ ਵਿਹਲਾ ਕਰ ਦਿਆ ਕਰਾਂਗੇ। ਇਹ ਸਾਰਿਆਂ ਨੇ ਆਪਾਂ ਬਿਆਨ ਸੁਣੇ ਹੈ। ਤੇ ਅੱਜ ਹਾਲਾਤ ਕੀ ਹੈ, ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ, ਪੁੱਛ ਲਓ ਸਾਰਿਆਂ ਨੂੰ, ਅੱਠ ਅੱਠ ਨੌ ਨੌ ਦਿਨ ਤੋਂ ਘੱਟ ਤਾਂ ਕਿਸੇ ਨੂੰ ਨਹੀਂ ਹੋ ਗਏ, ਕਿਸੇ ਨੂੰ ਬਾਰਾਂ ਦਿਨ ਹੋ ਗਏ, ਕਿਸੇ ਨੂੰ ਪੰਦਰਾਂ ਦਿਨ ਹੋ ਗਏ।
ਤੁਹਾਨੂੰ ਇੱਕ ਵੀ ਟਰੱਕ ਨਹੀਂ ਨਜ਼ਰ ਆਊਗਾ ਜੀ, ਇੱਕ ਵੀ ਟਰੱਕ ਸਾਰੀ ਦਾਣਾ ਮੰਡੀ ਦੇ ਵਿੱਚ ਲਿਫਟਿੰਗ ਨਹੀਂ ਹੋਈ।
ਤੁਹਾਨੂੰ ਇੱਕ ਟਰੱਕ ਨਹੀਂ ਸਾਰੀ ਮੰਡੀ 'ਚ ਨਜ਼ਰ ਆਉਂਦਾ ਲਿਫਟਿੰਗ ਕਰਨ ਵਾਸਤੇ, ਇੱਕ ਬੋਰੀ ਦੀ ਲਿਫਟਿੰਗ ਨਹੀਂ ਹੋਈ, ਬਾਰਾਂ ਬਾਰਾਂ ਦਿਨ ਹੋ ਗਏ। ਹਾਂਜੀ, ਦਸ ਦਿਨ ਆ ਬਾਈ ਜੀ ਨੂੰ ਹੋ ਗਏ ਐਲ ਤੋਂ, ਬਾਰਾਂ ਬਾਰਾਂ ਦਿਨ, ਪੰਦਰਾਂ ਪੰਦਰਾਂ ਦਿਨ ਹੋ ਗਏ, ਤੇ ਫਿਰ ਕਸੂਰ ਕੀ ਹੈ ਇਹਨਾਂ ਦਾ? ਉਦੋਂ ਤਾਂ ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਖਰੀਦ ਦੀਆਂ ਗੱਲਾਂ ਕਰਦਾ ਸੀ, ਮੁਆਵਜ਼ੇ ਦੀਆਂ ਗੱਲਾਂ ਕਰਦਾ ਸੀ ਕਿ ਤੁਹਾਡੀ ਫਸਲ ਖਰਾਬ ਹੋਊਗੀ, ਗਰਦੌਰੀ ਬਾਅਦ ਚ ਹੋਇਆ ਕਰੂ, ਵੀਹ ਵੀਹ ਹਜ਼ਾਰ ਰੁਪਈਆ ਰੁਪਈਆ ਪਹਿਲਾਂ ਤੁਹਾਨੂੰ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾ ਕਰੂ, ਗਰਦੌਰੀ ਹੁੰਦੀ ਰਹੂਗੀ। ਇੱਥੇ ਕਿਸੇ ਨੂੰ ਦੋ ਰੁਪਈਏ ਨਹੀਂ ਮਿਲੇ ਅੱਜ ਤੱਕ।
ਮੁਆਵਜ਼ੇ ਨੂੰ ਲੈ ਕੇ ਤਾਂ ਕੱਲ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਕੱਲ ਗੜੇਮਾਰੀ ਨਾਲ ਨੁਕਸਾਨ ਹੋਇਆ, ਉਹਦਾ ਵੀ ਸਰਕਾਰ ਦਾਣੇ ਦਾਣੇ ਦਾ ਹਿਸਾਬ ਕਰੂ।
ਤੁਸੀਂ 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 ਢਾਈ ਸਾਲ, ਤੁਹਾਨੂੰ ਵੀ ਢਾਈ ਸਾਲ ਹੋ ਗਏ, ਤੁਸੀਂ ਵੱਡਾ ਚੈਨਲ ਹੋ, ਤੁਹਾਡੇ ਕੋਲੇ ਸਾਰੇ ਤੁਹਾਡੇ ਆਰਕਾਈਵ ਦੇ ਵਿੱਚ ਰਿਕਾਰਡ ਹੁੰਦੇ ਆ। ਜਿੰਨੇ ਵਾਰੀ ਬਿਪਤਾ ਆਈ ਹੈ, ਚਾਹੇ ਗੜੇਮਾਰੀ ਨਾਲ ਆਈ ਹੈ ਢਾਈ ਸਾਲਾਂ 'ਚ, ਚਾਹੇ ਸੁੰਡੀ ਦਾ ਅਟੈਕ ਹੋਇਆ, ਚਾਹੇ ਹੜ੍ਹਾਂ ਦੀ ਗੱਲ ਆਈ, ਹਰ ਵੇਲੇ ਇਹੀ ਬਿਆਨ ਹੈ। ਹੁਣ ਤਾਂ ਕਹਿੰਦਾ ਮੁਆਵਜ਼ਾ ਦੇਵਾਂਗੇ, ਉਹ ਤਾਂ ਕਹਿੰਦਾ ਕੁਕੜੀਆਂ ਦੇ ਤੇ ਆਂਡਿਆਂ ਦੇ ਵੀ ਪੈਸੇ ਦੇਵਾਂਗੇ।
ਸੋ ਬਿਆਨਾਂ ਤੇ ਨਾ ਜਾਈਏ ਹੁਣ ਆਪਾਂ ਕੱਲਿਆਂ। ਸੋ ਇਹ ਜੋ ਹਾਲਾਤ ਹੈ, ਐਮਐਸਪੀ ਦੀ ਗੱਲ ਕੀਤੀ ਸਰਕਾਰ ਨੇ ਕਿ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ। ਕਿੱਥੇ ਗਈ ਐਮਐਸਪੀ ਜੀ ਉਹ? ਕਿੱਥੇ ਗਿਆ ਮੁਆਵਜ਼ਾ? ਆ ਕਿਸਾਨ ਰੋਲ ਰਹੇ ਆ ਮੰਡੀਆਂ 'ਚ। ਇਹ ਜੇ ਅੱਜ ਇਹਨਾਂ ਦੀ ਤੋਲ ਨਹੀਂ ਲੱਗਦਾ, ਇਹਨਾਂ ਨੂੰ ਫਾਰਗ ਨਹੀਂ ਕੀਤਾ ਜਾਂਦਾ, ਬਾਰਦਾਨਾ ਨਹੀਂ ਆਉਂਦਾ, ਲਿਫਟਿੰਗ ਨਹੀਂ ਹੁੰਦੀ, ਤਾਂ ਧਰਨਾ ਲਾਵਾਂਗੇ ਤੇ ਸੜਕ ਵੀ ਜਾਮ ਕਰਾਂਗੇ।
ਜੇ ਜੇ ਇਹਨਾਂ ਨੇ
ਹਾਂ ਹਾਂ ਹਾਂਜੀ।
ਜੇ ਇਹਨਾਂ ਨੇ ਮੁਆਵਜ਼ਾ ਦਿੱਤਾ ਹੁੰਦਾ ਤੇ ਖੁੱਡੀਆਂ ਸਾਹਿਬ ਦੇ ਨੂੰ ਕਿਉਂ ਘੇਰਦੇ?
ਹਾਂ,
ਜੇ ਮੁਆਵਜ਼ਾ ਉੱਥੇ ਗੜੇਮਾਰੀ ਹੋਈ, ਪਿੰਡ ਨੂੰ ਵੜਨ ਨਹੀਂ ਦਿੱਤਾ, ਪਿੰਡ 'ਚ ਕਿਉਂ ਨਹੀਂ ਵੜਨ ਦਿੱਤਾ? ਜੇ ਮੁਆਵਜ਼ਾ ਦਿੱਤਾ ਹੁੰਦਾ ਤਾਂ ਕਿਉਂ ਵੜਨ ਨਾ ਰੋਕਦੇ ਕਿਉਂ? ਇਹਨਾਂ ਇਹ ਗੱਲਾਂ ਹੀ ਆ ਕੱਲੀਆਂ, ਕੁਝ ਨਹੀਂ ਦੇ ਰਹੇ।
ਤੁਹਾਡੇ ਪਿੰਡ 'ਚ ਕਿੰਨੇ ਦਿਨ ਤੋਂ ਬੋਲੀ ਨਹੀਂ ਲੱਗੀ ਹੁਣ?
ਸਾਡੇ ਪਿੰਡ 'ਚ ਪਰਸੋਂ ਬੋਲੀ ਲੱਗੀ ਹੈ ਜੀ, ਉਹ ਵੀ ਧਰਨਾ।